ਸਤਿ ਸ੍ਰੀ ਅਕਾਲ ਸਾਰੇ ਭੈਣਾਂ ਭਰਾਵਾਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੀ ਇੰਨੀ ਸਪੋਰਟ ਕਰ ਰਹੇ ਹੋ। ਪੰਡਤ ਲਾਟਰੀ ਏਜੰਸੀ ਅਮਰਗੜ੍ਹ ਇੱਕ ਵਾਰ ਫਿਰ ਵੀਡੀਓ ਲੈ ਕੇ ਹਾਜ਼ਰ ਹੈ ਜੀ। ਤੇ ਕੱਲ ਇੱਕ ਢਾਈ ਕਰੋੜ ਦਾ ਪ੍ਰਾਈਜ਼ ਨਿਕਲਿਆ ਚੌਦਾਂ ਬਾਰਾਂ ਵਾਲੀ ਲਾਟਰੀ ਦਾ। ਤੁਸੀਂ ਸਾਰੇ ਵੀਰਾਂ ਨੇ ਰਿਜ਼ਲਟ ਚੈੱਕ ਕਰਿਆ ਹੋਣਾ। ਉਸ ਤੋਂ ਪਹਿਲਾਂ ਇੱਕ ਤਿੰਨ ਬਾਰਾਂ ਨੂੰ ਨਿਕਲਿਆ ਸੀ, ਤਿੰਨ ਬਾਰਾਂ ਵਾਲਾ ਮੰਗਲ ਸਿੰਘ ਨੂੰ ਨਿਕਲਿਆ। ਇਸ ਵਾਰ ਫਿਰ ਐਮ ਤੇ ਨੌ ਆ, ਜਾਣੀ ਸਿੰਘ ਰਾਸ਼ੀ ਦੇ ਵਿੱਚ ਇਨਾਮ ਫਿਰ ਗਿਆ। ਤੇ ਕਈ ਲੋਕ ਕਹਿੰਦੇ ਨੇ ਰਾਸ਼ੀਆਂ 'ਚ ਕੀ ਰੱਖਿਆ। ਤੁਸੀਂ ਇੱਕ ਵਾਰ ਸਾਡੇ ਕੋਲ ਆ ਕੇ ਦੇਖੋ ਵੀਰੇ, ਫਿਰ ਸਾਨੂੰ ਦੱਸਿਓ ਵੀ ਸਾਡੇ 'ਚ ਕੀ ਫਰਕ ਆ। ਹੋਰ ਲੋਕ ਵੀ ਲਾਟਰੀ ਵੇਚਦੇ ਨੇ, ਅਸੀਂ ਵੇਚ ਰਹੇ ਹਾਂ ਤੇ ਸਾਡੇ ਕੋਲ ਇਨਾਮ ਵੀ ਲੱਗ ਰਹੇ ਨੇ। ਤੇ ਹੁਣ ਬੇਨਤੀ ਕਰਦਾ ਅਗਲੀ ਟਿਕਟ ਬਾਰੇ, ਪੰਜਾਬ ਸਰਕਾਰ ਦਾ ਲੋਹੜੀ ਮਕਰ ਸੰਕ੍ਰਾਂਤੀ ਬੰਪਰ, ਜਿਸ ਦਾ ਪ੍ਰਾਈਸ ਦਸ ਕਰੋੜ ਰੁਪਏ ਦਾ ਸਿੰਗਲ ਇੱਕ ਕਸਟਮਰ ਨੂੰ ਆ, ਕੋਈ ਦੋ ਜਣਿਆਂ 'ਚ ਨਹੀਂ ਵੰਡਿਆ ਜਾਣਾ। ਇੱਕ ਬੰਦੇ ਨੂੰ ਦਸ ਕਰੋੜ ਦਾ ਪ੍ਰਾਈਜ਼ ਲੱਗਣਾ ਜੀ। ਤੇ ਦੂਜਾ ਇਨਾਮ ਇਹਦਾ ਇੱਕ ਕਰੋੜ ਰੁਪਏ ਦਾ, ਥਰਡ ਪ੍ਰਾਈਜ਼ ਅੱਧੇ ਕਰੋੜ ਦਾ, ਯਾਨੀ ਕਿ ਪੰਜਾਹ ਲੱਖ ਰੁਪਏ ਦਾ। ਤੇ ਹੋਰ ਵੀ ਅਨੇਕਾਂ ਦਸ ਲੱਖ, ਪੰਜ ਲੱਖ, ਹਜ਼ਾਰਾਂ 'ਚ ਬਹੁਤ ਇਨਾਮ ਨੇ ਪੰਜਾਬ ਸਰਕਾਰ ਦੇ ਲੋਹੜੀ ਬੰਪਰ ਮਕਰ ਸੰਕ੍ਰਾਂਤੀ ਬੰਪਰ ਦੇ ਵਿੱਚ। ਤੇ ਟਿਕਟ ਦੀ ਕੀਮਤ ਸਿਰਫ ਪੰਜ ਸੌ, ਪੰਜ ਸੌ ਰੁਪਏ ਦੀ ਟਿਕਟ ਆ। ਆਉਣਾ ਕਿੱਥੇ ਆ? ਪੰਡਿਤ ਲਾਟਰੀ ਏਜੰਸੀ ਅਮਰਗੜ੍ਹ, ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਹੈ। ਮਲੇਰਕੋਟਲੇ ਜਦ ਆਪਾਂ ਨਾਭੇ ਨੂੰ ਜਾਂਦੇ ਹਾਂ, ਪੰਦਰਾਂ ਕਿਲੋਮੀਟਰ ਸੈਂਟਰ ਦੇ ਵਿੱਚ ਆ ਜਾਂਦਾ ਅਮਰਗੜ੍ਹ ਹਲਕਾ। ਉੱਥੇ ਆ ਕੇ ਤੁਸੀਂ ਨੀਅਰ ਗੁਰਦੁਆਰਾ ਸਿੰਘ ਸਭਾ ਦੇ ਲਾਗੇ ਆ ਜਾਓ ਤੇ ਮੇਰੀ ਦੁਕਾਨ ਦੀ ਲੋਕੇਸ਼ਨ ਦੇਖ ਲਓ। ਇਹ ਮੇਰੀ ਦੁਕਾਨ ਆ। ਕਈ ਵਾਰ ਤੁਸੀਂ ਭੁਲੇਖੇ ਨਾਲ ਕਿਸੇ ਹੋਰ ਦੁਕਾਨ ਤੇ ਜਾਵੋ, ਇਹ ਚੀਜ਼ ਦਾ ਧਿਆਨ ਰੱਖਿਓ। ਜੇ ਆਉਣਾ ਤਾਂ ਪੰਡਤ ਕੋਲ ਤਾਂ ਇੱਥੇ ਆਉਣਾ, ਠੀਕ ਹੈ। ਤੇ ਜਿਹੜੀਆਂ ਟਿਕਟਾਂ ਨੇ, ਇੱਕੀ ਸੌ ਰੁਪਏ ਵਾਲਾ ਕੰਬੋ ਪੈਕ ਜੇਕਰ ਤੁਹਾਡੀ ਜੇਬ ਇਜਾਜ਼ਤ ਦਿੰਦੀ ਆ ਤਾਂ ਪਾਓ, ਜਿਹਦੇ ਵਿੱਚ ਅਸੀਂ ਤਿੰਨ ਪੰਜ ਸੌ ਰੁਪਏ ਵਾਲੀਆਂ ਟਿਕਟਾਂ ਦਿੰਨੇ ਆ ਤੇ ਤਿੰਨ ਦੋ ਸੌ ਰੁਪਏ ਵਾਲੀਆਂ ਟਿਕਟਾਂ ਦਿੰਨੇ ਆ ਇੱਕੀ ਸੌ ਰੁਪਏ ਦੇ ਵਿੱਚ। ਤੇ ਮੇਸ ਰਾਸ਼ੀ, ਕੁੰਭ ਰਾਸ਼ੀ ਤੇ ਸਿੰਘ ਰਾਸ਼ੀ, ਤਿੰਨ ਰਾਸ਼ੀ ਵਾਲਿਆਂ ਨੂੰ ਇਹ ਇਨਾਮ ਲੱਗਣੇ ਜਿਹੜੇ ਫਸਟ ਨੇ, ਦਸ ਕਰੋੜ ਦਾ, ਇੱਕ ਕਰੋੜ ਦਾ, ਪੰਜਾਹ ਲੱਖ ਦਾ। ਇਹ ਨੋਟ ਕਰ ਲਿਓ ਵੀਰੇ, ਉਹ ਤੁਹਾਡੇ ਸੰਕੇਤ ਬਹੁਤ ਨੇ। ਮੇਸ ਰਾਸ਼ੀ, ਕੁੰਭ ਰਾਸ਼ੀ ਤੇ ਸਿੰਘ ਰਾਸ਼ੀ ਵਾਲਿਓ, ਤੁਸੀਂ ਕਰੋੜਪਤੀ ਬਣ ਸਕਦੇ ਹੋ, ਤੁਹਾਡੇ ਸਿਤਾਰੇ ਕਾਇਮ ਨੇ। ਇਸ ਕਰਕੇ ਤੁਸੀਂ ਜਿਹੜੀ ਟਿਕਟ ਪਾਉਣੀ ਆ, ਪੰਡਿਤ ਲਾਟਰੀ ਏਜੰਸੀ ਅਮਰਗੜ੍ਹ ਕੋਲ ਪਾਉਣੀ ਆ ਤੇ ਆਪਣਾ ਡੇਟ ਆਫ ਬਰਥ ਲੈ ਕੇ ਆਉਣਾ, ਜਨਮ ਦਾ ਟਾਈਮ ਲੈ ਕੇ ਆਉਣਾ, ਉਹਦੇ ਹਿਸਾਬ ਨਾਲ ਤੁਹਾਡੀ ਕੁੰਡਲੀ ਬਣਾ ਕੇ ਤੁਹਾਨੂੰ ਲੱਕੀ ਨੰਬਰ ਦਿੱਤਾ ਜਾਊਗਾ। ਤੇ ਐਕਸਟਰਾ ਫੀਸ ਸਾਡੀ ਕੋਈ ਨਹੀਂ ਹੈਗੀ। ਕਈ ਲੋਕ ਗੱਲਾਂ ਉਡਾ ਰਹੇ ਨੇ ਵੀ ਪੰਡਤ ਦੀ ਐਕਸਟਰਾ ਫੀਸ ਹੈ ਜੀ, ਇਹ ਉਹ, ਕੋਈ ਸਾਡੀ ਐਕਸਟਰਾ ਫੀਸ ਨਹੀਂ, ਸਿਰਫ ਤੁਹਾਤੋਂ ਟਿਕਟਾਂ ਦੇ ਪੈਸੇ ਲੈਤੇ ਜਾਣੇ ਨੇ। ਤੇ ਮੰਗਲਵਾਰ ਵਾਲੇ ਦਿਨ ਤਰੀਕ ਬਣਦੀ ਆ ਉਸ ਦਿਨ ਦੀ ਸਤਾਰਾਂ, ਮੇਰੇ ਖਿਆਲ ਚ ਸਤਾਰਾਂ ਤਰੀਕ ਬਣਦੀ ਆ। ਮੰਗਲਵਾਰ ਵਾਲੇ ਦਿਨ ਮੈਂ ਹੋਊਂਗਾ ਬਠਿੰਡੇ ਤੇ ਹਰ ਇੱਕ ਸ਼ਨੀਵਾਰ ਹੁੰਨਾ ਮੈਂ ਲੁਧਿਆਣੇ, ਬਾਕੀ ਦਿਨ ਤੁਹਾਨੂੰ ਮਿਲਦਾ ਅਮਰਗੜ੍ਹ। ਤੇ ਬਾਅਦ ਦੇ ਵਿੱਚ ਵੀ ਤੁਸੀਂ ਮੇਰੀ ਦੁਕਾਨ ਤੇ ਆ ਸਕਦੇ ਹੋ, ਮੇਰੇ ਬ੍ਰਦਰ ਹੁੰਦੇ ਨੇ, ਜਾਂ ਤੁਸੀਂ ਮੇਰੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ। ਤੇ ਕਾਲਿੰਗ ਨੰਬਰ ਸਾਡੇ ਥੋੜੇ ਜਿਹੇ ਪ੍ਰੋਬਲਮ ਚੱਲ ਰਹੀ ਆ, ਕਾਲ ਸਾਤੋਂ ਅਟੈਂਡਿੰਗ ਨਹੀਂ ਹੋ ਰਹੀ, ਤੁਹਾਡਾ ਪਿਆਰ ਜ਼ਿਆਦਾ, ਕਸਟਮਰ ਜ਼ਿਆਦਾ। ਕਾਲਿੰਗ ਨੰਬਰ ਸਾਡੇ ਉਹੀ ਨੇ ਜੋ ਤੁਹਾਨੂੰ ਉੱਪਰ ਸਕਰੀਨ ਤੇ ਦਿਖ ਰਹੇ ਨੇ, ਠੀਕ ਹੈ ਜੀ। ਤੇ ਬਸ ਮੈਂ ਬੇਨਤੀ ਇਹੀ ਕਰੂੰਗਾ, ਮੇਸ ਰਾਸ਼ੀ ਦੇ, ਕੁੰਭ ਰਾਸ਼ੀ ਦੇ, ਸਿੰਘ ਰਾਸ਼ੀ ਵਾਲਿਓ, ਇੱਕੀ ਸੌ ਰੁਪਏ ਵਾਲਾ ਕੰਬੋ ਪੈਕ ਪਾ ਜਾਓ ਜੇਕਰ ਤੁਸੀਂ ਕਰੋੜਪਤੀ ਬਣਨਾ। ਤੇ ਪਾਉਣੀ ਟਿਕਟ ਪੰਡ ਲਾਟਰੀ ਏਜੰਸੀ ਕੋਲੋਂ ਆ, ਅਮਰਗੜ੍ਹ ਮਲੇਰਕੋਟਲੇ ਜ਼ਿਲ੍ਹੇ 'ਚ। ਕਈ ਵੀਰ ਸਾਤੋਂ ਕੋਰੀਅਰ ਕਰਵਾਉਂਦੇ ਨੇ, ਟਿਕਟ ਘਰ ਮੰਗਵਾਉਂਦੇ ਨੇ। ਉਹਦੇ ਲਈ ਸਾਡੀ ਇੱਕ ਬੇਨਤੀ ਕਬੂਲ ਕਰਿਓ ਵੀ ਤੁਹਾਡੀ ਕੋਈ ਥੋੜੀ ਪ੍ਰੋਬਲਮ ਚੱਲ ਰਹੀ ਹੈ, ਇਸ ਕਰਕੇ ਸਾਡੇ ਕੋਲ ਕੋਰੀਅਰ ਦਾ ਹਲੇ ਪ੍ਰੋਸੈਸ ਨਹੀਂ ਹੈਗਾ। ਤੁਸੀਂ ਸਾਡੇ ਕੋਲ ਆਓ ਉਰੇ ਚੱਲ ਕੇ, ਚੱਲ ਕੇ ਆਓ ਬਾਈ ਜੀ, ਤੁਸੀਂ ਕਰੋੜਪਤੀ ਬਣਨਾ ਜੇਕਰ। ਜੇ ਤੁਸੀਂ ਆਪਣੀ ਇੱਕ ਦਿਹਾੜੀ, ਅੱਧੀ ਦਿਹਾੜੀ ਆ ਜਾਓਗੇ, ਦੋ ਘੰਟੇ ਬਾਰਡਰ ਤੋਂ ਵੀ ਆਉਣਾ ਤਾਂ ਦੋ ਘੰਟੇ ਪੰਡ ਲਾਟਰੀ ਏਜੰਸੀ ਅਮਰਗੜ੍ਹ ਕੋਲ ਪਹੁੰਚ ਜਾਓਗੇ। ਤੇ ਸਾਡੀ ਲੋਕੇਸ਼ਨ ਭਰ ਲਓ ਗੂਗਲ ਦੇ ਵਿੱਚ, ਪੰਡ ਲਾਟਰੀ ਏਜੰਸੀ ਅਮਰਗੜ੍ਹ ਭਰ ਲਓ ਤੇ ਤੁਹਾਨੂੰ ਲੋਕੇਸ਼ਨ ਮੇਰੀ ਦੁਕਾਨ ਤੇ ਲੈ ਕੇ ਆਏਗੀ। ਲੋਕੇਸ਼ਨ ਯਾਨੀ ਮੇਰੀ ਦੁਕਾਨ ਦਾ ਧਿਆਨ ਰੱਖਣਾ। ਜੇਕਰ ਆਉਣਾ, ਵਿਸ਼ਵਾਸ ਰੱਖ ਕੇ ਆਉਣਾ, ਇੱਧਰ ਉੱਧਰ ਨਹੀਂ ਜਾਣਾ। ਟਿਕਟ ਪੰਡਤ ਕੋਲ ਪਾ ਕੇ ਪੰਡਤ ਕੋਲ ਵਿਸ਼ਵਾਸ ਰੱਖੋ ਜੇਕਰ ਤੁਸੀਂ ਕਰੋੜਪਤੀ ਬਣਨਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਕਰਨ ਵਾਲਿਆਂ ਵਾਸਤੇ ਇਸ ਵਾਰ ਪੰਜ ਕਸਟਮਰ ਚੁਣ ਰਹੇ ਹਾਂ ਜੀ, ਜਿਹਦੇ ਵਿੱਚ ਪਹਿਲੇ ਕਸਟਮਰ ਨੂੰ ਸੋਨੇ ਦੀ ਅੰਗੂਠੀ ਨਾਲ ਸਨਮਾਨ ਕੀਤਾ ਜਾਣਾ, ਦੂਜੇ ਕਸਟਮਰ ਨੂੰ ਐਂਡਰਾਇਡ ਮੋਬਾਈਲ ਨਾਲ ਸਨਮਾਨ ਕੀਤਾ ਜਾਣਾ, ਤੀਜੇ ਕਸਟਮਰ ਨੂੰ ਕੀਪੈਡ ਮੋਬਾਈਲ ਨਾਲ ਸਨਮਾਨ ਕੀਤਾ ਜਾਣਾ ਤੇ ਦੋ ਕਸਟਮਰਾਂ ਨੂੰ ਸਰਪ੍ਰਾਈਜ਼ ਗਿਫਟ ਦਿੱਤੇ ਜਾਣੇ ਨੇ। ਠੀਕ ਹੈ ਜੀ, ਤੇ ਕਰ ਦਿਓ ਫਿਰ ਵੀਡੀਓ ਨੂੰ ਸ਼ੇਅਰ ਤੇ ਆਜੋ ਫਿਰ ਪੰਡ ਲਾਟਰੀ ਏਜੰਸੀ ਅਮਰਗੜ੍ਹ ਕੋਲ ਤੇ ਮਿਲਦੇ ਆ ਤੁਹਾਨੂੰ, ਦਿੰਦੇ ਆ ਕਰੋੜਪਤੀ ਵਾਲੀਆਂ ਪੰਜਾਬ ਸਰਕਾਰ ਦੀਆਂ ਟਿਕਟਾਂ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ ਦਾ।